ਕਾਰ ਸਵਾਰਾਂ ਨੂੰ ਘੇਰ ਕੇ ਸਿੱਧੀਆਂ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰਨ ਵਾਲੇ ਸ਼ੂਟਰਾਂ ਨੂੰ ਫਿਰੋਜ਼ਪੁਰ ਪੁਲਿਸ ਨੇ ਮਹਾਰਾਸ਼ਟਰ ਦੀ ਪੁਲਿਸ ਦੇ ਸਹਿਯੋਗ ਨਾਲ ਫੜਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਔਰੰਗਾਬਾਦ ਨੰਦੇੜ ਲਾਗਿਓਂ ਫੜੇ ਗਏ ਸ਼ੂਟਰਾਂ ਨੂੰ ਪੁਲਿਸ ਫਿਰੋਜ਼ਪੁਰ ਲੈ ਆਈ ਹੈ ਤੇ ਫਿਰੋਜ਼ਪੁਰ ਲਿਆ ਕੇ ਉਸ ਵੱਲੋਂ ਜਿਹੜਾ ਹੈਗਾ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ। ਮੈਡੀਕਲ ਕਰਵਾ ਕੇ ਜਿਹੜਾ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਸ਼ੂਟਰਾਂ ਤੋਂ ਪੁੱਛਗਿੱਛ ਕਰਨ ਲਈ ਜਾਂਚ ਦਾ ਵਿਸ਼ਾ ਹੋਣ ਕਰਕੇ ਉਹਨਾਂ ਨੂੰ 7 ਦਿਨਾਂ ਦੀ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਹਾਂਜੀ, ਬਿਲਕੁਲ, ਜਿਹੜੇ ਸ਼ੂਟਰ ਆ ਉਹ ਫੜੇ ਗਏ ਆ ਤੇ ਉਹਨਾਂ ਨੂੰ ਮਾਣਯੋਗ ਅਦਾਲਤ ਨੇ ਜਿਹੜਾ 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਜੇ ਆਪਾਂ ਗੱਲ ਕਰੀਏ ਇਹਨਾਂ ਸ਼ੂਟਰਾਂ ਦੀ ਵੀ ਇਹ ਸ਼ੂਟਰ ਕਿਉਂ ਫੜੇ ਗਏ ਆ, ਬਿਲਕੁਲ ਵੀ ਦੱਸਣਾ ਬਣਦਾ ਹੈ ਕਿ 3 ਸਤੰਬਰ 2024 ਨੂੰ ਫਿਰੋਜ਼ਪੁਰ ਸ਼ਹਿਰ ਕੰਬੋਜ ਨਗਰ ਅਕਾਲਗੜ੍ਹ ਗੁਰਦੁਆਰੇ ਦੇ ਸਾਹਮਣੇ ਇਹਨਾਂ ਸ਼ੂਟਰਾਂ ਨੇ ਕਾਰ ਸਵਾਰ ਆ ਰਹੇ ਪੰਜ ਭੈਣ ਭਰਾਵਾਂ ਨੂੰ ਘੇਰ ਕੇ ਸਿੱਧੀਆਂ ਗੋਲੀਆਂ ਮਾਰ ਦਿੱਤੀਆਂ ਸੀ, ਜਿਸ ਵਿੱਚ ਤਿੰਨ ਭੈਣ ਭਰਾ ਜਿਹੜੇ ਉਹਨਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ 'ਚ ਇੱਕ ਲੜਕੀ ਜਸਪ੍ਰੀਤ ਕੌਰ ਵੀ ਸ਼ਾਮਲ ਸੀ, ਜਿਹਦਾ ਕਰੀਬ ਮਹੀਨਾ ਸਵਾ ਮਹੀਨਾ ਬਾਅਦ ਵਿਆਹ ਹੋਣਾ ਸੀ ਤੇ ਇਹ ਪਰਿਵਾਰ ਖਰੀਦੋ ਫਰੋਖਤ ਲਈ ਬਾਜ਼ਾਰ ਚੱਲਿਆ ਸੀ ਤੇ ਇਹ ਜਿਹੜੇ ਸ਼ੂਟਰ ਆ ਇਹਨਾਂ ਨੇ ਉਸ ਨੂੰ ਘੇਰ ਕੇ ਅੰਨ੍ਹੇਵਾਹ ਫਾਇਰਿੰਗ ਕਰਤੀ ਸੀ, ਜਿਸ ਕਾਰਨ ਤਿੰਨ ਜਣਿਆਂ ਦੀ ਮੌਕੇ ਤੇ ਜਿਹੜੀ ਉਹ ਮੌਤ ਹੋ ਗਈ ਸੀ ਤੇ ਦੋ ਜਣੇ ਗੰਭੀਰ ਜ਼ਖਮੀ ਆ, ਜਿਹੜੇ ਵੱਖ-ਵੱਖ ਹਸਪਤਾਲਾਂ 'ਚ ਜੇਰੇ ਇਲਾਜ ਆ। ਇਸ ਘਟਨਾ ਨੇ ਫਿਰੋਜ਼ਪੁਰ ਨੂੰ ਦਹਿਲਾ ਕੇ ਰੱਖ ਦਿੱਤਾ। ਲੋਕਾਂ ਦੇ ਮਨਾਂ 'ਚ ਦਹਿਸ਼ਤ, ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਪੁਲਿਸ ਦੀ ਕਾਰਗੁਜ਼ਾਰੀ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਨਿਸ਼ਾਨ, ਉਂਗਲਾਂ ਉੱਠਣ ਲੱਗ ਪਈਆਂ। ਪੁਲਿਸ ਘਬਰਾ ਗਈ। ਪੂਰੇ ਪੰਜਾਬ 'ਚ, ਪੂਰੇ ਦੇਸ਼ ਅੰਦਰ ਇਸ ਦੀ ਤੋਏ ਤੋਏ ਹੋਈ ਤੇ ਪੁਲਿਸ ਨੇ ਇਹਨਾਂ ਦੋਸ਼ੀਆਂ ਨੂੰ, ਇਹਨਾਂ ਸ਼ੂਟਰਾਂ ਨੂੰ ਫੜਨ ਲਈ, ਮਾਮਲੇ ਦੀ ਤਹਿ ਤੱਕ ਜਾਣ ਲਈ ਇੱਕ ਵਿਸ਼ੇਸ਼ ਮਿਸ਼ਨ ਚਲਾਇਆ, ਜਿਸ ਅਧੀਨ ਉਹਨਾਂ ਵੱਲੋਂ ਪੰਜਾਬ ਦਾ ਐਂਟੀ ਟਾਸਕ ਜਿਹੜੀ ਗੈਂਗਸਟਰ ਫੋਰਸ ਆ ਉਹਦਾ ਵੀ ਸਹਿਯੋਗ ਲਿਆ ਗਿਆ, ਕੇਂਦਰੀ ਏਜੰਸੀਆਂ ਨੂੰ ਵੀ ਸ਼ਾਮਲ ਕੀਤਾ ਗਿਆ, ਕਿਉਂਕਿ ਜਿਹੜੇ ਸ਼ੂਟਰ ਸੀ, ਹਮਲਾਵਰ ਸੀ, ਦੋਸ਼ੀ ਸੀ, ਇਹ ਇੱਥੇ ਘਟਨਾ ਨੂੰ ਅੰਜਾਮ ਦੇ ਕੇ ਜਿਹੜੇ ਬਾਹਰਲੇ ਸੂਬਿਆਂ ਵੱਲ ਭੱਜ ਗਏ ਸਨ ਅਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਦੇ ਹੋਏ ਲਗਾਤਾਰ ਮਹਾਰਾਸ਼ਟਰ ਦੇ ਨੰਦੇੜ ਇਲਾਕੇ 'ਚ ਇਹਨਾਂ ਦੀ ਪੈੜ ਨੱਪ ਲਈ ਅਤੇ ਪੈੜ ਨੱਪਦੇ ਸਾਰ ਹੀ ਇਹਨਾਂ ਨੂੰ ਰਸਤੇ 'ਚ ਦਬੋਚ ਲਿਆ ਗਿਆ, ਜਿਹਦੇ ਵਿੱਚ ਵੱਖ-ਵੱਖ ਏਜੰਸੀਆਂ ਵੀ ਸ਼ਾਮਲ ਸਨ। ਜੇ ਆਪਾਂ ਗੱਲ ਕਰੀਏ ਇਸ ਦਬੋਚ ਲੈਣ ਦੇ ਪਿੱਛੇ ਜਿਹੜਾ ਪੁਲਿਸ ਨੇ ਸਫਲਤਾ ਹਾਸਲ ਕੀਤੀ ਆ, ਉਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਔਰੰਗਾਬਾਦ ਦੇ ਹਿਰਦਾ ਸਮਰਾਟ ਬਾਲਾ ਸਾਹਿਬ ਠਾਕਰੇ ਐਕਸਪ੍ਰੈਸ ਹਾਈਵੇ ਤੋਂ ਪੰਜਾਬ ਦੀ ਐਂਟੀ ਗੈਂਗਸਟਰ ਟਾਸਕ ਫੋਰਸ, ਜਿਸ ਨੂੰ AGTF ਵੀ ਕਿਹਾ ਜਾਂਦਾ ਹੈ, ਫਿਰੋਜ਼ਪੁਰ ਜ਼ਿਲ੍ਹਾ ਪੁਲਿਸ ਅਤੇ ਕੇਂਦਰੀ ਏਜੰਸੀਆਂ ਮਹਾਰਾਸ਼ਟਰ ਪੁਲਿਸ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਪਾਈ ਗਈ ਤੇ ਮੁਲਜ਼ਮਾਂ ਨੂੰ ਬੜੀ ਹੀ ਹੁਸ਼ਿਆਰੀ ਨਾਲ ਫੜਿਆ ਗਿਆ। ਇਹਨਾਂ ਫੜੇ ਗਏ ਮੁਲਜ਼ਮਾਂ ਵਿੱਚ ਜਿਨ੍ਹਾਂ ਦੀ ਪਛਾਣ ਪੁਲਿਸ ਨੇ ਦੱਸੀ, ਉਹਨਾਂ ਵਿੱਚ ਗੁਰਪ੍ਰੀਤ ਸਿੰਘ ਉਰਫ ਗੋਪੀ, ਜਿਸ ਨੂੰ ਬਾਬਾ ਵੀ ਕਹਿੰਦੇ ਆ, ਵਾਸੀ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ। ਇਸ ਤੋਂ ਇਲਾਵਾ ਫਿਰੋਜ਼ਪੁਰ ਨਾਲ ਸੰਬੰਧਿਤ ਪੰਜ ਨੌਜਵਾਨ ਫੜੇ ਗਏ, ਜਿਨ੍ਹਾਂ ਚੋਂ ਇੱਕ ਪ੍ਰਿੰਸ ਵਾਸੀ ਪਿੰਡ ਕੁੰਡੇ, ਅਰਵਿੰਦਰ ਸਿੰਘ ਉਰਫ ਰਵੀ ਉਰਫ ਸੁੱਖੂ, ਸੁਖਚੈਨ ਸਿੰਘ, ਅਕਸ਼ੇ ਉਰਫ ਬਗੀਚਾ ਅਤੇ ਰਾਜਵੀਰ ਸਿੰਘ ਉਰਫ ਦਲੇਰ ਸਿੰਘ, ਸਾਰੇ ਬਸਤੀ ਬਾਗਵਾਲੀ ਦੇ ਰਹਿਣ ਵਾਲੇ ਆ, ਨੂੰ ਫੜ ਕੇ ਜਿਹੜੀ ਪੁਲਿਸ ਨੇ ਲੈ ਆਂਦਾ ਤੇ ਇਹਨਾਂ ਨੂੰ ਵੱਡੇ ਸਖਤ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਪਹਿਲਾਂ ਜਿਹੜਾ ਸਿਵਲ ਹਸਪਤਾਲ ਜਾਇਆ ਗਿਆ ਤੇ ਫਿਰ ਮਾਨਯੋਗ CJM ਦੀ ਅਦਾਲਤ 'ਚ ਪੇਸ਼ ਕੀਤਾ ਗਿਆ। ਸਰਦਾਰ ਰਿਸ਼ਪਾਲ ਸਿੰਘ CJM ਹੋਰਾਂ ਨੇ ਕੇਸ ਨੂੰ ਸੁਣਿਆ ਅਤੇ ਇਸ ਤੋਂ ਬਾਅਦ ਉਸ ਦੀ ਸੁਣਵਾਈ ਕਰਦੇ ਹੋਏ ਦੋਨਾਂ ਤਰ੍ਹਾਂ ਦੀਆਂ ਦਲੀਲਾਂ ਸੁਣੀਆਂ। ਪੰਜਾਬ ਪੁਲਿਸ ਦੇ SHO police ਥਾਣਾ ਸਿਟੀ ਫਿਰੋਜ਼ਪੁਰ ਹਰਿੰਦਰ ਸਿੰਘ ਚਮੇਲੀ ਜਿੱਥੇ ਖੁਦ ਪੇਸ਼ ਹੋਏ, ਉੱਥੇ ਸਰਕਾਰੀ ਵਕੀਲ ਵੱਲੋਂ ਵੀ ਦਲੀਲਾਂ ਦਿੱਤੀਆਂ ਗਈਆਂ ਕਿ ਇਹਨਾਂ ਨੂੰ ਜਿਹੜੇ ਮੁਲਜ਼ਮ ਫੜੇ ਗਏ ਆ, ਇਹਨਾਂ ਪਾਸੋਂ ਪੁੱਛਗਿੱਛ ਕੀਤੀ ਜਾਣੀ ਆ ਤੇ ਪੁੱਛਗਿੱਛ ਵਿੱਚ ਅਜੇ ਉਹ ਹਥਿਆਰਾਂ ਦੀ ਬਰਾਮਦਗੀ ਚਾਹੀਦੀ ਆ ਜਿਹੜੀ ਘਟਨਾ ਨੂੰ ਅੰਜਾਮ ਦੇ ਲਈ ਵਰਤੇ ਗਏ। ਹੋਰ ਤਾਂ ਹੋਰ ਇਹਨਾਂ ਘਟਨਾ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ, ਕੌਣ-ਕੌਣ ਸਾਜ਼ਿਸ਼ਾਂ ਘੜਨ ਵਾਲੇ ਆ, ਕੌਣ-ਕੌਣ ਅੰਜਾਮ ਦੇਣ ਵਾਲੇ ਆ, ਹਰ ਪੱਖ ਤੋਂ ਕੇਸ ਨੂੰ ਜਾਣਿਆ ਜਾਣਾ ਬੜਾ ਜ਼ਰੂਰੀ ਆ। ਜੱਜ ਸਾਹਿਬ ਵੱਲੋਂ ਦੋਵਾਂ ਧਿਰਾਂ ਦੀਆਂ ਜਿਹੜੀਆਂ ਉਹ ਸੁਣਵਾਈ ਕੀਤੇ ਜਾਣ ਬਾਅਦ ਪੁਲਿਸ ਨੂੰ 7 ਦਿਨਾਂ ਦੇ ਰਿਮਾਂਡ ਤੇ ਜਿਹੜੇ ਇਹ ਸ਼ੂਟਰ ਸੀ, ਜਿਨ੍ਹਾਂ ਨੂੰ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਮੁਲਜ਼ਮ ਜਿਨ੍ਹਾਂ ਖਿਲਾਫ ਮੁਕੱਦਮਾ ਦਰਜ ਆ, 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਉਹ ਭੇਜ ਦਿੱਤੇ ਗਏ। ਇੱਥੇ ਨਾਲ ਹੀ ਇੱਕ ਮੁਲਜ਼ਮ ਜਿਹੜਾ ਕਾਊਂਟਰ ਇੰਟੈਲੀਜੈਂਸੀ ਫਿਰੋਜ਼ਪੁਰ ਅਤੇ ਫਿਰੋਜ਼ਪੁਰ ਪੁਲਿਸ ਵੱਲੋਂ ਫੜਿਆ ਗਿਆ ਸੀ, ਦਲਜੀਤ ਸਿੰਘ, ਉਹਨੂੰ ਵੀ ਪੇਸ਼ ਕੀਤਾ ਗਿਆ ਤੇ ਮਾਣਯੋਗ ਅਦਾਲਤ ਨੇ ਉਸ ਨੂੰ 3 ਦਿਨਾਂ ਲਈ ਪੁਲਿਸ ਰਿਮਾਂਡ ਤੇ ਦੇ ਦਿੱਤਾ ਤਾਂ ਜੋ ਕੇਸ ਦੀ ਤਹਿ ਤੱਕ ਜਾ ਕੇ ਅਸਲ ਕਾਰਨਾਂ ਦਾ ਪਤਾ ਲਾਇਆ ਜਾ ਸਕੇ ਤੇ ਕੇਸ ਵਿੱਚ ਕੌਣ-ਕੌਣ ਸ਼ਾਮਲ ਆ, ਉਹਨਾਂ ਦਾ ਪਤਾ ਲਾਇਆ ਜਾ ਸਕੇ। ਇਸੇ ਸੰਬੰਧੀ SHO Harinder Singh ਚਮੇਲੀ ਨੇ ਵੀ ਆਪਣੇ ਵਿਚਾਰ ਰੱਖੇ ਤੇ ਕੁੱਲ ਮਿਲਾ ਕੇ ਜਿਹੜਾ ਆਪਾਂ ਕਹਿ ਲਈਏ ਕਿ ਜਿਹੜੇ ਇਹ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਤਾਂ ਡੱਕ ਲਿਆ ਗਿਆ, ਲੇਕਿਨ ਅਜੇ ਅਦਾਲਤ 'ਚ ਕੇਸ ਚੱਲੇਗਾ, ਉਸ ਤੋਂ ਪਹਿਲਾਂ ਪੁੱਛਗਿੱਛ ਕਰਕੇ ਪੁਲਿਸ ਪੂਰੀ ਪੈੜ ਨੱਪੇਗੀ, ਕੀ ਕਾਰਨ ਸੀ, ਕਿਵੇਂ ਘਟਨਾ ਵਾਪਰੀ ਤੇ ਘਟਨਾ ਵਾਪਰਨ ਤੋਂ ਪਹਿਲਾਂ ਇਹ ਜਿਹੜੇ ਮੁਲਜ਼ਮ ਆ ਕਿਸ ਤਰ੍ਹਾਂ ਇੱਕ ਜਗ੍ਹਾ ਤੇ ਇਕੱਠੇ ਹੋਏ ਤੇ ਘਟਨਾ ਨੂੰ ਅੰਜਾਮ ਦੇ ਕੇ ਕਿਸ ਤਰ੍ਹਾਂ ਇਹ ਮਹਾਰਾਸ਼ਟਰ ਤੱਕ ਪਹੁੰਚ ਗਏ, ਕੌਣ-ਕੌਣ ਇਹਨਾਂ ਦਾ ਸਾਥ ਦਿੰਦਾ ਰਿਹਾ, ਉਹਨਾਂ ਸਾਰਿਆਂ ਨੂੰ ਕੇਸ ਵਿੱਚ ਇਨਵੋਲਵ ਕਰਕੇ ਦੋਸ਼ੀ ਠਹਿਰਾਏ ਜਾਣ ਦੀ ਸੰਭਾਵਨਾ ਹੈ। ਤੇ ਆਉਣ ਵਾਲੇ ਦਿਨਾਂ 'ਚ ਇਹਦੀ ਤਹਿ ਤੱਕ ਤੁਹਾਨੂੰ ਨਾਲ ਨਾਲ ਇਹਦੀ ਜਾਣਕਾਰੀਆਂ ਦੇ ਕੇ ਦਿੰਦੇ ਰਵਾਂਗੇ। ਜੁੜੇ ਰਹੋ Firozpur live channel ਨਾਲ, ਤਾਂ ਜੋ ਤੁਹਾਨੂੰ ਸਮੇਂ-ਸਮੇਂ ਦੀ ਜਿਹੜੀ ਜਾਣਕਾਰੀ ਹਾਸਲ ਹੁੰਦੀ ਰਹੇ, ਮਿਲਦੀ ਰਹੇ। ਤੇ ਅੱਜ ਲਈ ਇੰਨਾ ਹੀ, ਹੁਣ ਦਿਓ ਛੁੱਟੀਆਂ ਤੇ ਆਉਣ ਵਾਲੇ ਸਮਾਂ 'ਚ ਫਿਰ ਮਿਲਾਂਗੇ। ਸਤਿ ਸ੍ਰੀ ਅਕਾਲ।